ਆਦਮਪੁਰਾ ਵਿੱਚ।
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਕੌਮ ਦੇ ਯੋਧੇ ਦਾ ਮਾਨ ਸਨਮਾਨ ਹੁੰਦਾ ਹੈ, ਬਹੁਤ ਖੁਸ਼ੀ ਹੁੰਦੀ ਹੈ। ਆਹ ਸੁਣਿਓ, ਫਿਰ ਗੱਲਾਂ ਬਾਤਾਂ ਕਰਦੇ ਹਾਂ, ਗੱਦਾਰਾਂ ਬਾਰੇ ਵੀ ਗੱਲਬਾਤ ਕਰਾਂਗੇ।
ਅੱਜ ਬਾਈ ਪਿੰਡ ਆਦਮਪੁਰਾ ਵਿੱਚ ਸਵਰਗਵਾਸੀ ਸਰਦਾਰ ਬੇਅੰਤ ਸਿੰਘ ਜੀ, ਜੀ ਦੇ ਬੇਟਾ ਜੀ ਨੂੰ ਬਾਈ ਲੱਡੂਆਂ ਨਾਲ ਤੋਲਿਆ ਗਿਆ, ਜੋ ਕਿ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਵੀਰ ਆਪਣਾ ਬਾਈ ਫਰੀਦਕੋਟ ਹਲਕੇ ਵਿੱਚ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਹਿੱਸਾ ਲੈ ਰਿਹਾ ਬਾਈ। ਤੇ ਬਾਈ ਵੀਰ ਨੂੰ ਹਜੇ ਚੋਣ ਨਿਸ਼ਾਨ ਕੋਈ ਨਹੀਂ ਮਿਲਿਆ ਬਾਈ, ਹਜੇ ਚੋਣ ਨਿਸ਼ਾਨ ਵੀ ਮਿਲ ਜੂ ਬਾਈ ਇੱਕ ਅੱਧੇ ਦਿਨ ਤੱਕ। ਤੇ ਬਾਈ ਪਿੰਡ ਆਦਮਪੁਰੇ ਦੀ ਕਮੇਟੀ ਨੇ ਬਹੁਤ ਜ਼ਿਆਦਾ ਬਾਈ ਵੀਰ ਨੂੰ ਸਹਿਯੋਗ ਦਿੱਤਾ। ਤੇ ਤੁਸੀਂ ਵੀ ਬਾਈ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਸਾਰੇ ਭਰਾਵਾਂ ਨੇ ਵਿਚਾਰ ਦੇਣੇ ਆ।
ਕਹਿੰਦੇ ਵੀ ਆਲਮਪੁਰ ਦੀ ਕਮੇਟੀ ਦਾ ਮੈਂ ਦਿਲੋਂ ਸਤਿਕਾਰ ਕਰਦਾ ਕਿ ਤੁਸੀਂ ਇਸ ਯੋਧੇ ਨੂੰ ਪਹਿਚਾਨਿਆ ਕਿ ਇਹ ਯੋਧਾ ਹੈ ਕੌਣ, ਇੰਨਾ ਮਾਨ ਸਨਮਾਨ ਦਿੱਤਾ। ਨਹੀਂ ਇੱਥੇ ਲੋਕ ਨਚਾਰਾਂ ਪਿੱਛੇ ਫਿਰਦੇ ਆ, ਨਹੀਂ ਲੋਕ ਇੱਥੇ ਨਚਾਰਾਂ ਨੂੰ ਕੋਈ ਕੇਲਿਆਂ ਨਾਲ ਤੋਲਦਾ ਹੈ, ਕੋਈ ਲੱਡੂਆਂ ਨਾਲ ਤੋਲਦਾ ਹੈ। ਮੈਂ ਕਹਿੰਦਾ ਪਹਿਲੀ ਕਮੇਟੀ ਹੋਣੀ ਹੈ ਜਿਹਨੇ ਇੱਕ ਸੱਚੇ ਸਰਦਾਰ ਨੂੰ ਲੱਡੂਆਂ ਨਾਲ ਤੋਲਿਆ। ਇਹ ਕੌਣ ਹੈ? ਸਰਦਾਰ ਬੇਅੰਤ ਸਿੰਘ ਦਾ ਪੁੱਤਰ ਹੈ, ਜਿਹਨੇ ਸਾਡੀ ਇਹ ਪੱਗ ਧਰਤੀ ਤੇ ਡਿੱਗੀ ਹੋਈ ਸਾਡੇ ਸਿਰ ਤੇ ਰੱਖਤੀ ਤੇ ਕੌਮ ਚੜ੍ਹਦੀ ਕਲਾ ਦੇ ਵਿੱਚ ਕਰਤੀ। ਦੱਸਤਾ ਹਕੂਮਤਾਂ ਨੂੰ ਕਿ ਅਸੀਂ ਜਿਉਂਦੇ ਆਂ, ਸਾਡੇ 'ਚ ਬਦਲਾ ਲੈਣ ਦੀ ਭਾਵਨਾ ਹੈਗੀ ਹੈ। ਤੇ ਸਰਦਾਰ ਬੇਅੰਤ ਸਿੰਘ ਉਹ ਹੈ ਜਿਹਨੇ ਆਪਣੀ ਕੌਮ ਦੀ ਪੱਗ ਸਿਰ ਤੇ ਰੱਖੀ ਤੇ ਅੱਜ ਉਹਦਾ ਪੁੱਤ ਫਰੀਦਕੋਟ ਤੋਂ ਚੋਣ ਲੜ ਰਿਹਾ ਹੈ ਤੇ ਸਾਰੇ ਨਚਾਰ ਇਕੱਠੇ ਹੋ ਗਏ ਹੈ, ਕਿਉਂਕਿ ਉੱਥੇ ਇੱਕ ਨਚਾਰ ਚੋਣ ਲੜ ਰਿਹਾ ਹੈ ਕਰਮਜੀਤ ਅਨਮੋਲ। ਉਹਨੂੰ ਜਿਤਾਉਣ ਦੇ ਲਈ ਸਾਰੇ ਨਚਾਰ, ਗਿੱਪੀ ਸਿੱਪੀ ਸਾਰੇ ਇਕੱਠੇ ਹੋ ਗਏ ਹੈ। ਪਰ ਮੈਂ ਕਹਿਣਾ ਚਾਹੁੰਨਾ ਕਿ ਜੇ ਕੌਮ ਇਕੱਠੀ ਹੋ ਜੇ, ਕਾਹਨੂੰ ਇਹਨਾਂ ਭੰਡਾਂ ਤੋਂ ਡੰਡੇ ਖਾਈਏ? ਕਿਉਂ ਇਹਨਾਂ ਭੰਡਾਂ ਤੋਂ ਸਾਡੀਆਂ ਪੱਗਾਂ ਰਲਾਈਏ? ਕਿਉਂ ਇਹਨਾਂ ਭੰਡਾਂ ਤੋਂ ਸਾਡੇ ਧੀਆਂ ਭੈਣਾਂ ਦੀਆਂ ਚੁੰਨੀਆਂ ਸਿਰਾਂ ਤੋਂ ਲਹਾਈਏ? ਕਿਉਂ ਕਿੰਨੇ ਵੀ ਮੁਲਾਜ਼ਮ ਨੇ ਪੰਜਾਬ 'ਚ, ਕਿਉਂ ਡੰਡੇ ਖਾਈਏ? ਕਿਉਂ ਕਿਸਾਨਾਂ ਦੇ ਢੂਹੇ ਜਿਹੜੇ ਧਰਨਿਆਂ ਤੇ ਬੈਠੇ ਆ, ਕਿਉਂ ਰਗੜਾਈਏ? ਜੇ ਕੌਮ ਇਕੱਠੀ ਹੋ ਜੇ, ਕੌਮ ਪੰਜਾਬ ਨੂੰ ਚਲਾ ਸਕਦੀ ਹੈ ਚੰਗੀ ਤਰੀਕੇ ਨਾਲ, ਜੇ ਕੌਮ ਇਕੱਠੀ ਹੋ ਜੇ, ਪਰ ਇਕੱਠੀ ਨਹੀਂ ਹੁੰਦੀ। ਇੱਥੇ ਕਈ ਪੱਗਾਂ ਬੰਨ੍ਹ ਕੇ, ਗਾਤਰੇ ਪਾ ਕੇ, ਦਾੜ੍ਹੇ ਪ੍ਰਕਾਸ਼ ਕਰਕੇ ਸਰਦਾਰ ਨੂੰ ਭੁੱਲ ਕੇ ਨਚਾਰ ਪਿੱਛੇ ਫਿਰਦੇ ਆ। ਕੀ ਕਹੋਗੇ? ਕੀ ਕਹੋਗੇ? ਇੱਕ ਅੱਧਾ ਘਰ ਤਾਂ ਡੈਣ ਵੀ ਛੱਡ ਦਿੰਦੀ ਐ। ਝਾੜੂ ਦਾ ਪ੍ਰਚਾਰ ਕਰਨਾ ਸਾਰੀਆਂ ਸੀਟਾਂ ਤੇ ਕਰੋ, ਜੀ ਸਦਕੇ ਕਰੋ ਓਏ, ਪਰ ਇੱਕ ਪਾਸੇ ਬੇਅੰਤ ਸਿੰਘ ਦੇ ਪੁੱਤਰ ਨੂੰ ਤਾਂ ਛੱਡ ਦਿੰਦੇ। ਬੇਅੰਤ ਸਿੰਘ ਦਾ ਪੁੱਤਰ ਹੈ ਜਿਹਨੇ ਕੌਮ ਦੀ ਪੱਗ ਸਿਰ ਤੇ ਰੱਖੀ ਹੈ, ਕੁਰਬਾਨੀ ਦਿੱਤੀ ਹੈ, ਉਹਦਾ ਪੁੱਤਰ ਹੈ ਕੌਮ ਦਾ।
ਇੱਕ ਸੀਟ ਤਾਂ ਛੱਡ ਦਿਓ ਯਾਰ, ਇੱਕ ਸੀਟ ਤੇ ਤਾਂ ਨਾ ਜਾਓ ਪ੍ਰਚਾਰ ਕਰਨ। ਆ ਮੈਂ ਗਾਇਕਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਐਕਟਰ ਨੇ, ਓਏ ਲਾਹਨਤੀਓ, ਓਏ ਨਚਾਰੋ, ਨਚਾਰ ਹੀ ਰਹਿ ਗਏ ਹੋ। ਕਦੇ ਤੁਸੀਂ ਅਣਖ ਵਾਲੀ ਗੱਲ ਕਰ ਹੀ ਨਹੀਂ ਸਕਦੇ, ਕਿਉਂਕਿ ਤੁਹਾਡੇ ਪੱਲੇ ਇਕੱਲਾ ਨਚਾਰਪਣਾ ਹੀ ਹੈ। ਤੁਸੀਂ ਸਾਡੇ ਦਾੜ੍ਹੇ ਨਕਲੀ ਲਾ ਕੇ, ਕਿਰਦਾਰ ਸਿੱਖਾਂ ਵਾਲੇ ਕਰਕੇ ਕਰੋੜਾਂ ਰੁਪਈਏ ਕਮਾ ਲਏ। ਆ ਸਾਡੀਆਂ ਦਸਤਾਰਾਂ ਸਿਰਾਂ ਤੇ ਸਜਾ ਕੇ, ਸਾਡੇ ਭੇਸ 'ਚ ਆ ਕੇ ਫਿਲਮਾਂ ਬਣਾ ਲੀਆਂ, ਕਰੋੜਾਂ ਰੁਪਈਏ ਕਮਾ ਲਏ, ਪਰ ਇੱਕ ਹਾਂ ਦਾ ਨਾਅਰਾ ਕਦੇ ਸਿੱਖ ਕੌਮ ਦੇ ਹੱਕ 'ਚ ਮਾਰਿਆ ਹੋਵੇ ਤਾਂ ਦੱਸਿਓ। ਇੱਕ ਹਾਂ ਦਾ ਨਾਅਰਾ ਓਏ, ਇੱਕ ਹਾਂ ਦਾ ਨਾਅਰਾ ਲਾਹਨਤੀਓ, ਇੱਕ ਹਾਂ ਦਾ ਨਾਅਰਾ। ਆ ਗਿੱਪੀ ਗਰੇਵਾਲ ਅੱਜ ਕਰਮਜੀਤ ਅਨਮੋਲ ਦੇ ਕਾਗਜ਼ ਭਰਨ ਆਇਆ ਸੀ ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਲਾਹਨਤੀ ਨੂੰ, ਓਏ ਲਾਹਨਤੀਆ, ਜਦੋਂ ਉਹਦੇ ਕਾਗਜ਼ ਭਰਾਉਣ ਲਈ ਆਇਆ ਸੀ, ਪਤਾ ਨਹੀਂ ਲੱਗਿਆ ਕਿ ਦੂਜੇ ਪਾਸੇ ਕੌਣ ਖੜਾ ਹੈ? ਜਾਣਕਾਰੀ ਨਹੀਂ ਸੀ ਕਿ ਦੂਜੇ ਪਾਸੇ ਸਾਡੀ ਕੌਮ ਦਾ ਯੋਧਾ, ਜਿਹਨੇ ਸਾਡੀ ਪੱਗ ਸਿਰ ਤੇ ਰੱਖੀ, ਉਹਦਾ ਪੁੱਤ ਚੋਣ ਮੈਦਾਨ 'ਚ ਹੈ? ਓਏ ਨਿੱਕੀਆਂ ਨਿੱਕੀਆਂ ਗਰਜਾਂ ਦੀ ਖਾਤਰ ਸਰਦਾਰਾਂ ਨੂੰ ਭੁੱਲ ਕੇ ਨਚਾਰਾਂ ਦੇ ਨਾਲ ਫਿਰਦੇ ਹੋ। ਮੈਂ ਆਪਣੀ ਕੌਮ ਨੂੰ ਕਹਿਣਾ ਕਿ ਜੇ ਛਿੱਤਰ ਖਾਣੇ ਆ ਤਾਂ ਇਹਨਾਂ ਭੰਡਾਂ ਦਾ ਸਾਥ ਦੇ ਦਿਓ, ਇਹਨਾਂ ਨਚਾਰਾਂ ਦਾ ਸਾਥ ਦੇ ਦਿਓ। ਜੇ ਇੱਥੇ ਪੰਜਾਬ ਦੇ ਵਿੱਚ ਸਰਦਾਰ ਬਣ ਕੇ ਰਹਿਣਾ ਹੈ, ਤਾਂ ਸਰਦਾਰਾਂ ਦਾ ਸਾਥ ਦੇਣਾ ਬਣਦਾ ਹੈ। ਫਰੀਦਕੋਟ ਵਾਲਿਓ, ਫਰੀਦਕੋਟ ਵਾਲਿਓ, ਸਮਝੋ ਗੱਲ ਨੂੰ। ਪੰਥਕ ਹਵਾ ਚਲਾਓ, ਪੰਥਕ ਬੰਦੇ ਜਿਤਾਓ, ਤਾਂ ਕਿਤੇ ਜਾ ਕੇ ਸਾਡੀ ਕਦਰ ਪੈਣੀ ਹੈ। ਨਹੀਂ ਫਿਰ ਆ ਭਗਵੰਤ ਮਾਨ ਵਰਗਿਆਂ ਤੋਂ ਡੰਡੇ ਖਾਈ ਜਾਓ, ਖਾਈ ਰਹੇ ਆ। ਸਾਡੀਆਂ ਧੀਆਂ ਭੈਣਾਂ ਦੀ ਬੇਬੱਤੀ ਹੋ ਰਹੀ ਹੈ, ਸਾਡੇ ਨੌਜਵਾਨ ਮੁੰਡੇ ਨਸ਼ੇ ਨਾਲ ਮਰ ਰਹੇ ਨੇ, ਸਾਡੇ ਕਿਸਾਨ ਧਰਨਿਆਂ ਤੇ ਬੈਠੇ ਐ, ਮੁਲਾਜ਼ਮ ਡੰਡੇ ਖਾਈ ਜਾਂਦੇ ਆ, ਟੈਂਕੀਆਂ ਤੇ ਚੜ੍ਹੇ ਬੈਠੇ ਐ, ਤੇ ਫਿਰ ਖਾਈ ਚਲੋ ਡੰਡੇ। ਡੰਡੇ ਖਾਣ ਗਿੱਝ ਗਈ ਐ ਕੌਮ ਤੇ ਖਾਈ ਜਾਂਦੀ ਐ। ਪਰ ਜਾਗਦੀਆਂ ਜ਼ਮੀਰਾਂ ਵਾਲੇ ਵੀ ਹੈਗੇ ਐ, ਜਾਗਦੀਆਂ ਜ਼ਮੀਰਾਂ ਵਾਲੇ ਹੈਗੇ ਆ। ਆ ਜਿਨ੍ਹਾਂ ਨੇ ਲੱਡੂਆਂ ਨਾਲ ਤੋਲੇ ਆ, ਮੈਂ ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿੱਤ ਹਾਰਾਂ ਪਿੱਛੇ ਨਹੀਂ ਚੱਲਦੇ ਹੁੰਦੇ। ਜਿਹੜਾ ਬੰਦਾ ਜਿੱਤੂ, ਇਹ ਨਹੀਂ ਹੁੰਦਾ ਵੀ ਉਹਦੇ ਪਿੱਛੇ ਹੀ ਚੱਲੋ। ਭਾਵੇਂ ਬੰਦਾ ਹਾਰ ਜੇ, ਪਰ ਤੁਹਾਡੀ ਜ਼ਮੀਰ ਅੰਦਰੋਂ ਕਹਿੰਦੀ ਰਹੇ ਕਿ ਹਾਂ, ਮੈਂ ਨਚਾਰ ਦਾ ਨਹੀਂ, ਮੈਂ ਸਰਦਾਰ ਦਾ ਸਾਥ ਦਿੱਤਾ ਹੈ, ਮੈਂ ਕੌਮ ਦੇ ਯੋਧੇ ਦਾ ਸਾਥ ਦਿੱਤਾ ਹੈ, ਮੈਂ ਚੰਗੇ ਬੰਦੇ ਦਾ ਸਾਥ ਦਿੱਤਾ ਹੈ। ਅਸੀਂ ਕੌਮ ਦੀਆਂ ਜੜ੍ਹਾਂ ਪੱਟਣ ਵਾਲਿਆਂ ਦਾ ਸਾਥ ਨਹੀਂ ਦਿੰਦੇ, ਅਸੀਂ ਕੌਮ ਦੀਆਂ ਜੜ੍ਹਾਂ ਲਾਉਣ ਵਾਲਿਆਂ ਦਾ ਸਾਥ ਦਿੰਦੇ ਹਾਂ। ਕੌਮ ਦੀਆਂ ਜੜ੍ਹਾਂ ਪੱਟਣ ਵਾਲਿਆਂ ਦਾ ਸਾਥ ਦੇ ਕੇ ਲਾਹਨਤੀਓ, ਲਾਹਨਤਾਂ ਖੱਟ ਰਹੇ ਹੋ। ਜਿਹੜੇ ਸਿੱਖ ਬੰਦੇ ਗਾਤਰੇ ਪਾ ਕੇ ਇਸ ਕਰਮਜੀਤ ਅਨਮੋਲ ਦਾ ਸਾਥ ਦੇ ਰਹੇ ਨੇ ਤੇ ਦੂਜੇ ਪਾਸੇ ਭੁੱਲ ਗਏ ਕਿ ਸਾਡੀ ਕੌਮ ਦਾ ਕੌਣ ਬੰਦਾ ਖੜਾ ਯਾਰ। ਹੋਰ ਸੀਟਾਂ ਤੇ ਦੇ ਲਓ, ਕੋਈ ਚੱਕਰ ਨਹੀਂ, ਪਰ ਯਾਰ ਉਹ ਐਡੀ ਵੱਡੀ ਸ਼ਹੀਦੀ ਯਾਦ ਨਹੀਂ ਆਈ? ਐਡੀ ਵੱਡੀ ਸ਼ਹੀਦੀ ਉਹਨੂੰ ਭੁੱਲ ਕੇ ਇੱਕ ਨਚਾਰ ਪਿੱਛੇ ਲੱਗ ਗਏ ਸਰਦਾਰ ਨੂੰ ਛੱਡ ਕੇ। ਫਿਰ ਲਾਹਨਤੀਓ ਲਾਹਨਤਾਂ ਹੀ ਪੈਣਗੀਆਂ। ਫਿਰ ਤੁਹਾਡੇ ਵਰਗਾ ਲਾਹਨਤੀ ਕੋਈ ਨਹੀਂ। ਆ ਜਿੰਨੇ ਨਚਾਰ ਨੇ, ਇਹ ਨਚਾਰ ਇਕੱਠੇ ਹੋ ਕੇ ਨਚਾਰ ਦਾ ਪ੍ਰਚਾਰ ਕਰ ਰਹੇ ਨੇ। ਮੈਂ ਕੌਮ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਸਿੱਖ ਕੌਮ ਇਕੱਠੀ ਹੋ ਕੇ ਆਪਣੇ ਸਰਦਾਰ ਦਾ ਪ੍ਰਚਾਰ ਨਹੀਂ ਕਰ ਸਕਦੀ, ਆਪਣੇ ਸਰਦਾਰ ਨਾਲ ਨਹੀਂ ਖੜ ਸਕਦੀ? ਇਸ ਕਰਕੇ ਕੌਮ ਦੇ ਸ਼ਹੀਦਾਂ ਦੇ ਮੁੱਲ ਪਾਇਆ ਕਰੋ, ਕੁਰਬਾਨੀਆਂ ਦੇ। ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਕੌਮ ਲਈ ਬੇਅੰਤ ਸਿੰਘ ਨੇ, ਤੇ ਉਹਦਾ ਪੁੱਤ ਅੱਜ ਫਰੀਦਕੋਟ ਤੋਂ ਲੜ ਰਿਹਾ ਹੈ। ਸੋ ਫਰੀਦਕੋਟ ਵਾਲਿਓ, ਮੁੱਲ ਪਾ ਦਿਓ, ਆਪਦੀ ਜ਼ਮੀਰ ਜਗਾ ਕੇ ਵੋਟਾਂ ਪਾ ਲਿਓ। ਜਿੱਤ ਹਾਰਾਂ ਦੇ ਫੈਸਲੇ ਨਹੀਂ, ਜਿਹੜੇ ਜਿਹੜੇ ਬੰਦੇ ਪਾਉਣਗੇ ਉਹ ਆਪਣੀ ਆਰਾਮ ਦੀ ਨੀਂਦ ਸੌ ਸਕਣਗੇ ਕਿ ਅਸੀਂ ਉਸ ਸ਼ਹੀਦ ਨੂੰ ਦਿਲ 'ਚ ਵਸਾ ਕੇ ਰੱਖਿਆ ਤੇ ਜਿੱਦੇ ਹਾਂ ਦਾ ਨਾਅਰਾ ਮਾਰਨ ਦਾ ਟਾਈਮ ਆਇਆ ਸੀ, ਹਾਂ ਦਾ ਨਾਅਰਾ ਮਾਰਿਆ। ਇਹ ਵਸਾ ਲਿਓ ਦਿਲ 'ਚ, ਚੰਗੀ ਨੀਂਦ ਸੌਂਗੇ। ਤੇ ਜਿਹੜੇ ਨਚਾਰਾਂ ਦਾ ਸਾਥ ਦੇਣਗੇ, ਉਹ ਰਾਤਾਂ ਨੂੰ ਉੱਠਣਗੇ, ਸਕੂਨ ਨਹੀਂ ਆਉਣਾ, ਅੰਦਰੋਂ ਸਿੱਖੀ ਵਾਜਾਂ ਮਾਰੂ, ਕੌਮ ਵਾਜਾਂ ਮਾਰੂ ਕਿ ਕਿਹਦਾ ਸਾਥ ਦੇਤਾ ਗਾਤਰੇ ਪਾ ਕੇ ਦਾੜ੍ਹੇ ਰੱਖ ਕੇ, ਕਿਹਨੂੰ ਵੋਟ ਪਾਇਆ ਏ, ਕੌਮ ਦੀਆਂ ਜੜ੍ਹਾਂ ਪੱਟਣ ਵਾਲੇ ਨੂੰ ਵੋਟ ਪਾਇਆ ਏ ਤੇ ਇੱਕ ਪਾਸੇ ਕੌਮ ਦੀਆਂ ਜੜ੍ਹਾਂ ਲਾਉਣ ਵਾਲੇ ਨੂੰ ਹਰਾਤਾ। ਇਹ ਸਾਰੀ ਉਮਰ ਲਾਹਨਤਾਂ ਪੈਣਗੀਆਂ। ਤੇ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਹਰਾਈ ਸੀ ਤੇ ਖਡੂਰ ਸਾਹਿਬ ਵਾਲੇ ਆਪਦਾ ਲਾਂਭਾ ਅੱਜ ਲਾਹੁਣ ਲੱਗੇ ਆ। ਤੇ ਫਰੀਦਕੋਟ ਵਾਲਿਓ, ਮੈਂ ਕਹਿੰਦਾ ਲਾਂਭਾ ਖੱਟਿਓ ਨਾ, ਪਹਿਲਾਂ ਹੀ ਲਾਹ ਲਓ, ਵਧੀਆ ਰਹੋਗੇ। ਇੰਨੀਆਂ ਕੁ ਬੇਨਤੀਆਂ ਸੀ। ਆਲਮਪੁਰ ਦੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੇ ਮੂਲ ਨੂੰ ਪਹਿਚਾਣਿਆ, ਆਪਣੇ ਸਰਦਾਰ ਪਿੱਛੇ ਖੜ੍ਹੇ।